ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ, ਸੋ ਆਪਾਂ ਹੁਣ ਇੱਥੋਂ ਪਿੰਡ ਰਾਮਪੁਰ ਤੋਂ ਚੱਲਣ ਲੱਗੇ ਹਾਂ ਜੀ ਤੇ ਹੁਣ ਆਪਾਂ ਜਾਵਾਂਗੇ ਪਿੰਡ ਕਨੇਚ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਆਪਾਂ ਉੱਧਰੋਂ ਆਏ ਸੀ, ਹੁਣ ਆਪਾਂ ਇੱਧਰ ਜਾ ਰਹੇ ਹਾਂ ਜੀ। ਠੀਕ ਹੈ ਜੀ, ਅਗਲਾ ਪਿੰਡ ਕਨੇਚ ਹੀ ਹੈ ਜੀ। ਮਾਤਾ ਪੁੰਨਾ ਜੀ ਮੈਮੋਰੀਅਲ ਹਸਪੀਟਲ, ਇੱਧਰ ਸਕੂਲ ਹੈ ਜੀ। ਤੇ ਉਹ ਦੱਸਦੇ ਆ ਜੀ ਉੱਥੇ ਗ੍ਰੰਥੀ ਸਾਹਿਬਾਨ ਵੀ ਸੰਤ ਬਾਬਾ ਅਤਰ ਸਿੰਘ ਜੀ ਤੇ ਉਹਨਾਂ ਦਾ ਵਾਰ-ਵਾਰ ਇਹ ਸਥਾਨ ਹੈ ਜੀ। ਤੇ ਬਾਕੀ ਆਪਾਂ ਤੁਹਾਨੂੰ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਤਾ ਜੀ। ਅੱਜ ਪਤਾ ਨਹੀਂ ਕੀ ਹੋਇਆ ਜੀ, ਬਸ ਸਵੇਰੇ ਸਵੇਰੇ ਨੁਕਸਾਨ। ਚਲੋ ਜੀ। ਖੇਤ ਹੋ ਗਏ ਵੀ ਖੇਤ ਹਰੇ ਭਰੇ, ਕਣਕ ਲੱਗ ਗਈ ਹੈ ਜੀ ਹੁਣ। ਇਹ ਹੈਗਾ ਜੀ ਅਸਥਾਨ, ਦੇਖਦੇ ਹਾਂ ਜੀ ਕਿਹੜਾ ਜੀ ਅਸਥਾਨ। ਗੁਰਦੁਆਰਾ ਤਪ ਅਸਥਾਨ ਸੰਤ ਬਾਬਾ ਅਤਰ ਸਿੰਘ ਜੀ, ਬਾਬੇ ਗੋਖੇ ਦੀ ਛੱਪੜੀ। ਇਹ ਜੀ ਸਥਾਨ ਸੰਤਾਂ ਦਾ, ਦਸਵੀਂ ਰੇਰੂ ਸਾਹਿਬ। ਜਿਵੇਂ ਆਪਾਂ ਅੱਜ ਜਾ ਰਹੇ ਹਾਂ ਜੀ ਹਨਾ, ਇਸੇ ਤਰ੍ਹਾਂ ਹੀ ਗੁਰੂ ਸਾਹਿਬ ਜੀ ਇੱਥੋਂ ਲੰਘੇ ਹੋਣਗੇ। ਧੰਨ ਭਾਗ ਤੁਹਾਡੇ ਨੇ ਤੇ ਸਾਡੇ ਵੀ ਨੇ, ਤੁਸੀਂ ਘਰ ਬੈਠੇ ਦਰਸ਼ਨ ਕਰ ਲੈਂਦੇ ਹੋ। ਆਪਾਂ ਕੋਸ਼ਿਸ਼ ਇਹੀ ਹੁੰਦੀ ਹੈ ਜੀ ਆਪਾਂ ਤੁਹਾਨੂੰ ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰਵਾਈਏ। ਕਈ ਵਾਰੀ ਟਾਈਮ ਟਾਈਮ ਇਹੋ ਜਿਹਾ ਹੁੰਦਾ, ਕਈ ਵਾਰੀ ਟਾਈਮ ਲੱਗਦਾ ਵੀ ਨਹੀਂ ਹੈਗਾ, ਫਿਰ ਵੀ ਚਲੋ ਆਪਾਂ ਤੁਹਾਡੇ ਵਾਸਤੇ ਸਮਾਂ ਕੱਢ ਕੇ ਗੁਰੂ ਘਰਾਂ ਦੇ ਦਰਸ਼ਨ। ਇਹ ਹੈ ਜੀ ਸਾਹਮਣੇ ਗੇਟ ਪਿੰਡ ਕਨੇਚ, ਠੀਕ ਹੈ ਜੀ। ਤੇ ਇੱਥੇ ਆਪਾਂ ਜਾਂਦੇ ਹਾਂ ਤੇ ਦੇਖਦੇ ਹਾਂ ਜੀ।
ਪੁੱਛਦੇ ਹਾਂ ਬਜ਼ੁਰਗਾਂ ਤੋਂ ਇਤਿਹਾਸ ਜੇ ਲਿਖਿਆ ਹੋਇਆ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਸਵੇਰੇ ਮੂਡ ਇੰਨਾ ਖਰਾਬ ਹੋਇਆ ਵੀ ਜੀ ਕਰਦਾ ਪਿੱਛੇ ਮੁੜ ਜਾਵਾਂ। ਮੈਂ ਕਿਹਾ ਨਹੀਂ, ਨੁਕਸਾਨ ਹੋ ਗਿਆ ਕੋਈ ਗੱਲ ਨਹੀਂ, ਕੁਝ ਚੰਗੇ ਲਈ ਹੁੰਦਾ। ਨੈਗੇਟਿਵ ਨਾ ਸੋਚੋ, ਪੋਜ਼ੀਟਿਵ ਸੋਚੋ। ਗੁਰੂ ਸਾਹਿਬ ਜੀ ਆਪੇ ਕਿਰਪਾ ਕਰਦੇ ਨੇ। ਬਹੁਤਾ ਕਹੀਏ ਬਹੁਤਾ ਹੋਏ, ਗੁਰਬਾਣੀ ਦਾ ਫਰਮਾਨ ਹੈ। ਪਰ ਪਰਮਾਤਮਾ ਦਾ ਓਟ ਆਸਰਾ ਲੈ ਕੇ ਕੋਈ ਵੀ ਕਾਰਜ ਕਰੋ, ਸਤਿਗੁਰੂ ਜੀ ਆਪ ਅੰਗ ਸੰਗ ਹੋ ਕੇ ਪੂਰੇ ਕਰਦੇ ਨੇ। ਜੀ ਪੁਰਾਣੇ ਬੋਰਡ ਲੱਗੇ ਹੋਏ ਆ ਜੀ। ਪਿੰਡਾਂ ਰਹਿ ਪਿੰਡਾਂ ਵਿੱਚ ਰਹਿ ਗਏ ਨੇ, ਬਸ ਥੋੜ੍ਹੇ ਬਹੁਤੇ ਪਿੰਡ ਹੋਣਗੇ। ਜਿਵੇਂ ਪਿਛਲੀ ਵੀਡੀਓ ਆਪਾਂ ਬਣਾ ਕੇ ਆਏ ਪਿੰਡ ਲਾਲ ਕਲਾਂ ਦੇ, ਉੱਥੇ ਕਿੱਡਾ ਵੱਡਾ ਬੋਰਡ ਸੀ। ਤੇ ਆ ਗਿਆ ਜੀ ਪਿੰਡ ਕਨੇਚ। ਕਹਿੰਦੇ ਆ ਜੀ ਪਿੰਡ ਦੇ ਵਿੱਚ ਹੀ ਹੈ ਗੁਰੂ ਘਰ, ਬਾਕੀ ਦੇਖਦੇ ਹਾਂ ਜੀ। ਭਗਤ ਰਵਿਦਾਸ ਜੀ ਦਾ ਹੀ ਗੁਰੂ ਘਰ ਆ। ਲਓ ਜੀ ਬੱਸ ਵੀ ਆ ਗਈ। ਚੱਕ ਵੀ ਆਹ ਮੁੰਡਿਆਂ ਤੋਂ ਪੁੱਛਦੇ ਆ। ਮੇਰੇ ਇੱਥੇ ਗੁਰੂ ਘਰ ਕਿਹੜਾ ਜੀ ਇਤਿਹਾਸਕ? ਇਤਿਹਾਸਕ ਗੁਰਦੁਆਰਾ,
ਸਮਝੇ ਨੀ।
ਇਤਿਹਾਸਕ ਗੁਰਦੁਆਰਾ ਕਿਹੜਾ ਇੱਥੇ ਦਸਵੇਂ ਪਾਤਸ਼ਾਹ ਦਾ?
ਸਿੱਧੇ ਚੱਲ ਜਾਓ ਜੀ।
ਸਿੱਧਾ ਹੀ
ਹਾਂਜੀ, ਸਿੱਧੇ ਸਿੱਧੇ ਜਾ ਕੇ ਤੁਹਾਨੂੰ ਮੰਜੀ ਸਾਹਿਬ ਗੁਰਦੁਆਰਾ ਮਿਲੂ ਪਾਤਸ਼ਾਹੀ ਦਸਵੀਂ।
ਠੀਕ ਹੈ ਜੀ, ਇੱਕੋ ਹੀ gurdwarasahib ਹੈ। ਠੀਕ ਹੈ ਜੀ, ਧੰਨਵਾਦ ਜੀ। ਲਓ ਜੀ ਵੀਰ ਕਹਿੰਦੇ ਆ ਜੀ ਸਿੱਧਾ ਜਾਣਾ ਆਪਾਂ। ਵੈਸੇ ਮੈਪ ਵੀ ਆਪਾਂ ਲਾ ਸਕਦੇ ਹਾਂ, ਪਰ ਨੇੜੇ ਹੀ ਹੈ ਨਾ, ਤਾਂ ਕਰਕੇ ਆਪਾਂ ਮੈਪ ਲਾਇਆ ਨਹੀਂ ਤੇ ਆਪਾਂ ਹੁਣ ਇੱਦਾਂ ਹੀ ਜਾਵਾਂਗੇ। ਪੁੱਛ ਪੁੱਛ ਕੇ ਮੈਪ ਕਈ ਵਾਰ ਗਲਤ ਦੱਸ ਦਿੰਦਾ, ਤੇ ਆਪਾਂ ਹੁਣ ਇੱਦਾਂ ਹੀ ਜਾਵਾਂਗੇ ਜੀ, ਸਿੱਧਾ ਹੀ ਜਾਣਾ ਸਿੱਧਾ। ਹੁਣ ਇੱਥੇ ਪੁੱਛਣਾ ਪੈਣਾ। ਮਾਤਾ ਜੀ gurdwarasahib ਇੱਥੇ ਕਿੱਥੇ ਹੈ ਜੀ? ਅਹ gurdwarasahib ਦਸਵੇਂ ਪਾਤਸ਼ਾਹ ਜੀ ਦਾ ਗੁਰੂ ਘਰ ਕਿੱਥੇ ਜੀ ਦਸਵੇਂ ਪਾਤਸ਼ਾਹ ਦਾ ਜੀ? ਦਸਵੇਂ ਪਾਤਸ਼ਾਹ ਦੇ ਗੁਰੂ ਘਰ ਇਤਿਹਾਸਕ। ਠੀਕ ਹੈ, ਸਾਹਮਣੇ ਸਿੱਧਾ ਹੀ ਆ। ਠੀਕ ਹੈ ਜੀ। ਲਓ ਜੀ ਸਿੱਧਾ ਹੀ ਜਾਣਾ ਆਪਾਂ ਜੀ। ਵੱਡਾ gurdwarasahib ਕਹਿ ਦਿੰਦੇ। ਉਹ ਸਾਹਮਣੇ ਦੇਖੋ ਜੀ, ਝੂਲਦੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਚਲੋ ਜੀ ਹੌਲੀ ਹੌਲੀ ਪਹੁੰਚ ਜਾਂਗੇ ਜੀ ਆਪਾਂ। ਉਹ ਲਿਖਿਆ ਜੀ ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਕਨੇਚ। ਲੈ ਚਲੀਏ ਅੰਦਰ ਸਿੱਧਾ ਹੀ। ਚਲੋ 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 ਜੀ, ਦਰਸ਼ਨ ਕਰਾਉਂਦੇ ਆ ਜੀ, ਫਿਰ ਆਪ ਵੀ ਦਰਸ਼ਨ ਕਰਦੇ ਆ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਪਿੰਡ ਕਨੇਚ ਦੇ। ਸਤਿਗੁਰਾਂ ਦੇ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ। ਜਦੋਂ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਚ ਦੇ ਪੀਰ ਬਣ ਕੇ ਮਾਛੀਵਾੜਾ ਸਾਹਿਬ ਤੋਂ ਰਵਾਨਾ ਹੁੰਦੇ ਹੋਇਆਂ ਕਈ ਨਗਰਾਂ 'ਚ ਹੁੰਦੇ ਹੋਏ ਸਤਿਗੁਰੂ ਜੀ ਇਸ ਨਗਰ ਵਿੱਚ ਪਹੁੰਚੇ। ਤੇ ਇਹ ਇਤਿਹਾਸ ਲਿਖਿਆ ਵੀ ਹੋਇਆ ਜੀ, ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਦਸਵੀਂ ਪਿੰਡ ਕਨੇਚ। ਤੇ ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ anandpursahib ਛੱਡਣ ਤੋਂ ਮੁਕਤਸਰ ਖਿਦਰਾਣੇ ਦੀ ਢਾਬ ਤੇ ਸਫ਼ਰ ਨਾਲ ਜੁੜਿਆ ਹੋਇਆ ਹੈ। ਗੁਰੂ ਜੀ ਚਮਕੌਰ ਸਾਹਿਬ ਮਾਛੀਵਾੜਾ ਤੇ ਹੁੰਦੇ ਹੋਏ ਬਾਰਾਂ ਤੇ ਤੇਰਾਂ ਪੋਹ ਦੀ ਰਾਤ ਨੂੰ ਟਿਕਾਣਾ ਸਾਹਿਬ ਰੇਗਸਰ ਸਾਹਿਬ ਪਹੁੰਚੇ, ਜਿਹੜੀ ਕਿ ਤੁਸੀਂ ਪਿਛਲੀ ਵੀਡੀਓ ਤੁਸੀਂ ਦੇਖੀ ਹੈ ਜੀ।
ਇੱਥੇ ਹੀ ਰਾਤ ਕੱਟ ਕੇ ਗੁਰੂ ਜੀ ਸਵੇਰ ਪਿੰਡ ਰਾਮਪੁਰ ਤੋਂ ਕਨੇਚ, ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰੂ ਘਰ ਦੇ, ਇਹ ਪਿੰਡ ਕਨੇਚ ਹੈ ਜੀ। ਤੇਰਾਂ ਪੋਹ ਸਤਾਰਾਂ ਸੌ ਇਕਾਹਠ ਸੰਮਤ ਸਤਾਈ ਦਸੰਬਰ ਸਤਾਰਾਂ ਸੌ ਸਨ ਨੂੰ ਉੱਚ ਦਾ ਪੀਰ ਬਣ ਕੇ ਪਲੰਘ ਉੱਤੇ ਬਿਰਾਜਮਾਨ ਹੋ ਕੇ ਪਹੁੰਚੇ, ਤੇ ਜਿਸ ਦਾ ਇਤਿਹਾਸ ਇਹ ਲਿਖਿਆ ਹੋਇਆ ਜੀ। ਪਿੰਡ ਕਨੇਚ ਜ਼ਿਲ੍ਹਾ ludhiana ਦੇ ਮਸ਼ਹੂਰ ਕਸਬਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਲੰਘ ਉੱਤੇ ਸਵਾਰ ਹੋਇਆ ਆਦਿ ਉਸ ਸਮੇਂ ਭਾਈ ਨਬੀ ਖਾਂ ਤੇ ਗਨੀ ਖਾਂ ਦੋ ਭਰਾਵਾਂ ਨੇ ਅਤੇ ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਤੇ ਸਾਹਿਬਾਂ ਦੇ ਨਾਲ ਭਾਈ ਦਇਆ ਸਿੰਘ ਚੋਰ ਦੀ ਸੇਵਾ ਕਰ ਰਹੇ ਸਨ। ਆਪ ਦਾ ਇੱਕ ਸਿੱਖ ਫੱਤਾ ਜੱਟ ਇੱਥੇ ਵਸਦਾ ਸੀ। ਇਸਨੇ ਪਹਿਚਾਣ ਕੇ ਬੇਨਤੀ ਕੀਤੀ, ਸਤਿਗੁਰੂ ਜੀ ਪਾਤਸ਼ਾਹ, ਕੋਈ ਸੇਵਾ ਕਰਨ ਦੀ ਆਗਿਆ ਕਰੋ। ਗੁਰੂ ਜੀ ਨੂੰ ਪਤਾ ਸੀ ਕਿ ਇਸ ਕੋਲ ਚੰਗੀ ਘੋੜੀ ਹੈ, ਜਿਸ ਤੇ ਸਵਾਰ ਹੋ ਕੇ ਸ੍ਰੀ anandpursahib ਜਾਂਦਾ ਸੀ। ਸਾਹਿਬਾ ਘੋੜੀ ਦੀ ਮੰਗ ਕੀਤੀ। ਸੁਣਦੇ ਸਾਰ ਫੱਤੇ ਨੂੰ ਮਨ ਨੂੰ ਤਾਪ ਚੜ੍ਹ ਗਿਆ, ਮਨ ਡੋਲ ਗਿਆ ਕਿ ਜੇ ਹਾਕਮਾਂ ਨੂੰ ਪਤਾ ਲੱਗ ਜਾਏ ਤਾਂ ਸ਼ਾਹੀ ਬਾਗੀ ਦੀ ਮਦਦ ਬਦਲੇ ਫਸਾ ਜਾਵਾਂਗਾ, ਵੀ ਮਾਰਿਆ ਜਾਵਾਂਗਾ। ਜੇ ਘੋੜੀ ਲੈ ਗਏ ਤਾਂ ਮੁੜ ਕੇ ਨਹੀਂ ਦੇਣਗੇ। ਐਸਾ ਸੋਚ ਕੇ ਫੱਤੇ ਨੇ ਘਰ ਆ ਕੇ ਇੱਕ ਛੋਟੀ ਘੋੜੀ ਖਟਵਾਣੀ ਨੂੰ ਖਰੀਦ ਲਿਆਂਦਾ ਤੇ ਪੇਸ਼ ਕੀਤੀ। ਪਰ ਦਸਮ ਪਿਤਾ ਚੋਟੀ ਦੇ ਘੋੜਿਆਂ ਦੇ ਸ਼ਾਹ ਅਸਵਾਰ ਸਨ। ਉਹਨਾਂ ਨੂੰ ਪਤਾ ਸੀ ਕਿ ਘੋੜੀ ਸਹੀ ਹੈ ਜਾਂ ਨਹੀਂ। ਦੇਖਦੇ ਹੀ ਫਰਮਾਇਆ ਕਿ ਅਸੀਂ ਖਟਵਾਣੀ ਉੱਤੇ ਕਦੇ ਸਵਾਰੀ ਨਹੀਂ ਕੀਤੀ। ਤੇ ਗੁਰੂ ਪ੍ਰਕਾਸ਼ ਛੇ ਅੜਤਾਲੀ ਵਿੱਚ ਐਸਾ ਲਿਖਿਆ ਹੈ, ਸੁਣ ਫੱਤਾ ਇਹ ਅੰਗ ਖਟਵਾਣੀ ਨਹਿ ਅਰਥ ਨਾਰੀ ਪਜਾਣੀ ਤੇ ਅਸਵਾਰੀ ਹਮ ਕੀ ਐਸੀ ਲਿਆਈ ਦਿਖਾਈ ਹੈ ਅਬ ਜੈਸੀ। ਗੁਰੂ ਜੀ ਨੇ ਫਿਰ ਕਿਹਾ, ਵੱਡੀ ਘੋੜੀ ਲਿਆ ਦਿਓ, ਅਸੀਂ ਅੱਗੇ ਤੋਂ ਹੋਰ ਬੰਦੋਬਸਤ ਕਰਕੇ ਛੇਤੀ ਮੋੜ ਭੇਜ ਦੇਵਾਂਗੇ। ਪਰ ਫੱਤੇ ਨੇ ਫਿਰ ਝੂਠ ਬੋਲਿਆ ਕਿ ਵੱਡੀ ਘੋੜੀ ਮੇਰਾ ਜਵਾਈ ਲੈ ਗਿਆ ਘਰ ਵਿੱਚ। ਪਰ ਇਸ ਦੇ ਐਸੇ ਝੂਠ ਨੂੰ ਸੁਣ ਕੇ ਗੁਰੂ ਜੀ ਫਰਮਾਇਆ, ਨਾ ਤੇਰੀ ਘੋੜੀ ਇੱਥੇ, ਨਾ ਤੂੰ ਰਿਹਾ, ਜਾ ਚਲਾ ਜਾ। ਐਸਾ ਸੁਣ ਕੇ ਸਿਰ ਟੁੱਟੇ ਘਰ ਨੂੰ ਆਇਆ। ਅੱਗੇ ਅੰਧੇਰੀ ਕੋਠੀ ਵਿੱਚ ਸੱਪ ਦੇ ਡੱਸ ਦੇ ਨਾਲ ਘੋੜੀ ਮਰੀ ਪਈ ਸੀ। ਇਸ ਨੇ ਸੱਚੀ ਜਾਣ ਕੇ ਪੈਰ ਦੇ ਠੇਡੇ ਨਾਲ ਇਸ਼ਾਰਾ ਕੀਤਾ, ਬਾਹਰ ਵੀ ਬੰਨ੍ਹ ਦੇਵਾਂਗਾ। ਪਰ ਪਾਸ ਬੈਠੇ ਕਾਲੇ ਨਾਗ ਨੇ ਇਹਨੂੰ ਵੀ ਡੱਸਿਆ ਤੇ ਥਾਂ ਰੱਖਿਆ। ਕਨੇਚ ਤੋਂ ਤੇਰਾਂ ਪੌਣ ਗੁਰੂ ਮਹਾਰਾਜ ਜੀ ਸਾਹਨੇਵਾਲ ਅਨੰਦਪੁਰ ਰੇਲਵੇ ਸਾਹਿਬ ਨੂੰ ਚੱਲ ਪਾ ਦਿੱਤੇ। ਇਹ ਸੀ ਗੁਰੂ ਘਰ ਦਾ ਪਿੰਡ ਕਨੇਚ ਦਾ ਇਤਿਹਾਸ। ਹੁਣ ਆਪਾਂ ਪਿੰਡ ਸਾਹਨੇਵਾਲ anandpursahib ਰੇਲਵੇ ਸਾਹਿਬ ਦੇ ਆਪ ਜੀ ਨੂੰ ਦਰਸ਼ਨ ਕਰਾਵਾਂਗੇ। ਜਿਵੇਂ ਜਿਵੇਂ ਗੁਰੂ ਸਾਹਿਬ ਜੀ ਚੱਲ ਕੇ ਨਗਰਾਂ ਵਿੱਚ ਹੁੰਦੇ ਹੋਏ ਇਸ ਨਗਰ 'ਚ ਪਹੁੰਚੇ, ਭਾਗ ਲਾਈ, ਇੱਥੋਂ ਫਿਰ ਸਤਿਗੁਰੂ ਜੀ ਅੱਗੇ ਰੇਲਵੇ ਸਾਹਿਬ ਸਾਹਨੇਵਾਲ ਪਹੁੰਚੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਸੀ ਇਸ ਨਗਰ ਦਾ, ਪਿੰਡ ਕਨੇਚ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।